ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਲਗਮਾਂ ਦੀ ਸਬਜ਼ੀ ਕਿਸ ਤਰ੍ਹਾਂ ਬਣਦੀ ਆ। ਆਮ ਤੌਰ 'ਤੇ ਕੀ ਹੈ, ਸ਼ਲਗਮਾਂ ਦੀ ਸਬਜ਼ੀ ਇੰਨੀ ਟੇਸਟੀ ਨਹੀਂ ਬਣਦੀ, ਪਰ ਆਪਾਂ ਇਸ ਨੂੰ ਟੇਸਟੀ ਬਣਾਉਣ ਵਾਸਤੇ ਕਿਹੜੀਆਂ ਖਾਸ ਚੀਜ਼ਾਂ ਪਾ ਰਹੇ ਹਾਂ, ਉਹ ਤੁਹਾਨੂੰ ਦਿਖਾਉਣੇ ਆ। ਇਹ ਹੈ ਸ਼ਲਗਮ, ਧੋ ਕੇ 1 ਕਿਲੋ ਸ਼ਲਗਮ ਆ, ਚੀਰ ਲਏ ਆਪਾਂ। ਉਸ ਤੋਂ ਬਾਅਦ ਫੇਰ ਧੋ ਲਏ ਆ, ਕਿਉਂਕਿ ਇਹਨਾਂ ਦੇ ਵਿੱਚ ਖੇਤ ਤੋਂ ਲਿਆਂਦੇ ਹੋਏ ਨੇ, ਮਿੱਟੀ ਆ ਜਾਂਦੀ ਆ। ਅਤੇ ਇਸ ਤੋਂ ਬਾਅਦ ਇਹ ਆਪਣੇ ਕੋਲ ਇਹਦਾ ਤੜਕਾ, ਮਿਰਚ ਸਵਾਦ ਅਨੁਸਾਰ, ਪਿਆਜ਼, ਲਸਣ, ਅਦਰਕ, ਅਤੇ ਇਹ ਪਾਵਾਂਗੇ ਆਪਾਂ ਇਹ ਖਾਸ ਜੋ ਇਸ ਨੂੰ ਟੇਸਟੀ ਬਣਾਊਗਾ, ਮੇਥੇ। ਮੇਥੇ ਆ ਜੋ ਆਪਾਂ ਨੂੰ ਆਮ ਹੀ ਮਾਰਕੀਟ 'ਚ ਵੀ ਮਿਲ ਜਾਂਦੇ ਆ, ਪਰ ਖੇਤ 'ਚ ਵੀ ਲੱਗਦੇ ਆ ਮੇਥੇ। ਮੇਥੀ ਦੇ 15-20 ਪੱਤੇ, ਪੱਤੇ ਮਤਲਬ ਟਹਿਣੀਆਂ, ਬਿਲਕੁਲ ਉੱਪਰ ਵਾਲੇ ਪੱਤੇ ਹੀ ਨਾ ਲੈ ਲਿਓ, 15-20, ਅਤੇ ਪਾਲਕ ਦੇ 10-15 ਕੁ ਪੱਤੇ ਅਤੇ 10-15 ਟਹਿਣੀਆਂ ਬਾਥੂ ਦੀਆਂ ਇਸ ਦੇ ਵਿੱਚ ਪਾਉਣੀਆਂ। ਤਾਂ ਹੁਣ ਆਪਾਂ ਅੱਗੇ ਤਿਆਰ ਕਰਦੇ ਹਾਂ ਇਸ ਦਾ ਤੜਕਾ। ਇਹ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ, ਤਾਂ ਰੈਡੀ ਹੋ ਰਿਹਾ ਇਹ ਤੇਲ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ, ਇਹ ਹੈ ਜੀ ਕੜ੍ਹੀ ਪੱਤਾ, ਕੜ੍ਹੀ ਪੱਤੇ ਦੀ ਇੱਕ ਟਾਹਣੀ ਜੋ ਕਿ ਇਸ ਨੂੰ ਬਹੁਤ ਜ਼ਿਆਦਾ ਟੇਸਟੀ ਬਣਾਊਗੀ। ਇਹ ਥੋੜ੍ਹੀ ਜਿਹੀ ਗਿੱਲੀ ਆ, ਤਾਂ ਆਵਾਜ਼ ਕਰੂਗੀ ਭੁੱਜਣ ਵਾਸਤੇ। ਹਾਂਜੀ, ਇਹ ਆ ਆਪਾਂ ਤੁਹਾਨੂੰ ਦਿਖਾਈ ਦਿੰਦੇ ਆ, ਹਿੰਗ ਹੁੰਦੀ ਆ ਹਿੰਗ, ਇਸ ਨੂੰ ਪਾਉਣਾ ਹੈ। ਇਸ ਨੂੰ ਉਸ ਤੋਂ ਵੀ ਟੇਸਟੀ ਬਣਾਊਗੀ। ਥੋੜ੍ਹਾ ਜਿਹਾ ਚੁਟਕੀ ਭਰ, ਜ਼ਿਆਦਾ ਨਹੀਂ। ਬਹੁਤ ਬਰੀਕ ਹੁੰਦੀ ਹੈ ਵੈਸੇ ਇਹ, ਜਦੋਂ ਆਪਾਂ ਤੜਕੇ 'ਚ ਪਾਈਏ ਤਾਂ ਇਹ ਵਧੀਆ। ਦੇਖੋ, ਦੇਖੋ ਕਿਸ ਤਰ੍ਹਾਂ ਜਿਵੇਂ ਇੱਕ ਕਚੂਰਾ ਗੂੰਦ ਹੁੰਦੀ ਹੈ ਨਾ, ਉਹ ਫੁੱਲਦੀ ਹੁੰਦੀ ਆ। ਆਪਾਂ ਪੰਜੀਰੀ 'ਚ ਗੂੰਦ ਪਾਉਣੀ ਜਿਹੜੀ, ਕਤੀਰਾ ਗੂੰਦ ਨਹੀਂ, ਉਹ ਦੂਸਰੀ ਗੂੰਦ ਹੁੰਦੀ ਆ, ਉਹ ਫੁੱਲਦੀ ਹੁੰਦੀ, ਉਸ ਤਰ੍ਹਾਂ ਹੁੰਦਾ ਇਹ। ਫਿਰ ਇਸ ਤੋਂ ਬਾਅਦ ਪਾਵਾਂਗੇ ਆਪਾਂ ਜੀਰਾ ਟੇਸਟ ਅਨੁਸਾਰ, ਕੋਈ ਜ਼ਿਆਦਾ ਪਸੰਦ ਕਰਦਾ ਹੈ, ਕੋਈ ਘੱਟ ਕਰਦਾ। ਫਿਰ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਲਸਣ, ਕਿਉਂਕਿ ਲਸਣ ਸਹੀ ਭੁੱਜ ਜਾਵੇ ਨਾ, ਇਸ ਦਾ ਟੇਸਟ ਵਧੀਆ ਆਉਂਦਾ। ਜੇ ਲਸਣ ਥੋੜ੍ਹਾ ਜਿਹਾ ਵੀ ਕੱਚਾ ਰਹਿ ਜਾਵੇ, ਓਨਾ ਟੇਸਟ ਨਹੀਂ ਵਧੀਆ ਬਣ ਸਕਦਾ। ਪਰ ਇਹਦਾ ਕੱਚੇ ਦਾ ਟੇਸਟ ਤਾਂ ਕਦੇ ਵੀ ਨਹੀਂ ਆਉਂਦਾ, ਪਰ ਫਰਕ ਪੈ ਜਾਂਦਾ ਇਸ ਚੀਜ਼ ਦਾ। ਪਰ ਹਲਕਾ ਜਿਹਾ ਬਰਾਊਨ ਹੋ ਜਾਵੇ ਨਾ ਬਸ, ਇੰਨਾ ਕੁ ਤਾਂ ਜ਼ਰੂਰ ਆਪਾਂ ਨੂੰ ਇਸ ਨੂੰ ਬਣਾਉਣਾ ਚਾਹੀਦਾ।
ਹਲਕਾ ਬਰਾਊਨ ਹੋਣ ਤੱਕ। ਫਿਰ ਇਸ ਟੇਸਟ 'ਚ ਫਰਕ ਨਹੀਂ ਪੈਂਦਾ। ਇਹ ਕੜੀ ਪੱਤੇ ਦਾ ਜਦੋਂ ਆਪਾਂ ਫਰਾਈ ਹੋ ਜਾਊਗਾ ਨਾ, ਇਹ ਆਪਣੇ ਆਪ ਹੀ ਡੰਡੀ ਸਾਰੀ ਨਿਕਲ ਜਾਊਗੀ। ਇਹਨੇ ਪੱਤੇ ਛੱਡ ਦੇਣੇ ਆ, ਡੰਡੀ ਰਹਿ ਜਾਊਗੀ। ਇਹ ਆਰਾਮ ਨਾਲ ਇਸ ਤਰ੍ਹਾਂ ਨਿਕਲ ਜਾਂਦੀ, ਇਸ ਦਾ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਹੁਣ ਆਪਾਂ ਪਾਵਾਂਗੇ ਅਦਰਕ, ਕਿਉਂਕਿ ਉਹ ਲਾਈਟ ਬਰਾਊਨ ਹੋ ਚੁੱਕਿਆ ਆਪਣਾ ਲਸਣ, ਅਦਰਕ। ਹਾਂਜੀ, ਹਰੀ ਮਿਰਚ ਤੇ ਪਿਆਜ਼ ਆਪਣਾ ਸੁੱਕਾ ਇਕੱਠਾ ਹੀ ਪਾ ਦੇਵਾਂਗੇ, ਇਕੱਠਾ ਹੀ ਪੈ ਜਾਣਾ। ਹੁਣ ਆਪਾਂ ਦੇਖੋ ਬਿਲਕੁਲ ਛੱਡ ਚੁੱਕਿਆ ਨਾ ਉਹ, ਇਸ ਤਰ੍ਹਾਂ ਹੀ ਨਿਕਲ ਜਾਂਦਾ, ਤੜਕਾ ਬਣਦੇ ਬਣਦੇ ਹੀ ਨਿਕਲ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਸਨੂੰ। ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਹਲਦੀ। ਹਲਦੀ ਦਾ ਇੱਕ ਚਮਚ, ਇੱਕ ਚਮਚ ਮਿਰਚਾਂ ਦਾ ਤੇ ਕੁਛ ਆਪਣੀ ਹਰੀ ਮਿਰਚ ਪਾਈ ਹੋਈ ਆ, ਅੱਧਾ ਕੁ ਚਮਚ ਲਾਲ ਮਿਰਚ, ਕਿਉਂਕਿ ਹਰੀ ਮਿਰਚ ਦਾ ਟੇਸਟ ਘੱਟ ਹੁੰਦਾ, ਇਸ ਕਰਕੇ ਸਬਜ਼ੀ ਇਹ ਥੋੜ੍ਹਾ ਜਿਹਾ ਲੈਂਦੀ ਹੈ ਨਮਕ ਮਿਰਚ, ਫੇਰ ਹੀ ਟੇਸਟੀ ਬਣਦੀ ਆ। ਹੁਣ ਇਹ ਆਪਣਾ ਤੜਕਾ ਭੁੱਜ ਚੁੱਕਿਆ ਤੇ ਸਭ ਤੋਂ ਪਹਿਲਾਂ ਆਪਾਂ ਜੋ ਮੇਥੇ ਵਗੈਰਾ ਭੁੰਨਣੇ ਆ, ਮੇਥੇ ਆ, ਪਾਲਕ ਆ, ਆਪਣੇ ਜੋ ਪੱਤੇ ਕਹਿ ਲਓ, ਇਹ ਸਮਾਨ ਆਪਾਂ ਭੁੰਨਣਾ ਪਹਿਲਾਂ। ਜਦੋਂ ਇਹ ਭੁੱਜ ਜਾਊਗਾ, ਥੋੜ੍ਹਾ ਜਿਹਾ ਬੈਠ ਜੂਗਾ, ਜਿਵੇਂ ਹੁਣ ਕਾਫੀ ਜ਼ਿਆਦਾ ਇਹ ਘੱਟ ਜਾਊਗਾ ਨਾ, ਫਿਰ ਆਪਾਂ ਇਹ 'ਚ ਸ਼ਲਗਮ ਪਾ ਦੇਵਾਂਗੇ ਥੋੜ੍ਹਾ ਰੁਕ ਕੇ, ਕਿਉਂਕਿ ਮੇਥੇ ਥੋੜ੍ਹੇ ਜਿਹੇ ਹਾਰਡ ਚੀਜ਼ ਹੁੰਦੀ ਆ, ਬਣਨ 'ਤੇ ਟਾਈਮ ਲੱਗਦਾ। ਇਸ ਕਰਕੇ ਪਹਿਲਾਂ ਤੜਕੇ ਦੇ ਵਿੱਚ ਹੀ ਇਹਨਾਂ ਨੂੰ ਸੇਕ ਲਵਾਉਣਾ ਗਾ ਚੰਗੀ ਤਰ੍ਹਾਂ। ਆਹ ਦੇਖੋ ਬੈਠ ਚੱਲੇ ਨਾ, ਜ਼ਿਆਦਾ ਵੀ ਨਹੀਂ ਟਾਈਮ ਲੱਗਦਾ, ਬਸ ਥੋੜ੍ਹੇ ਟਾਈਮ ਦੇ ਵਿੱਚ ਹੀ ਦੇਖੋ ਇਹ ਨੀਚੇ ਬੈਠ ਗਏ। ਚਲੋ ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਸ਼ਲਗਮ।
ਗੈਸ ਫੁੱਲ ਤੇ ਕਰ ਦਿਓ, ਇਸ ਨੂੰ ਹਿਲਾਓ ਚੰਗੀ ਤਰ੍ਹਾਂ। ਇਹ ਜ਼ਿਆਦਾ ਪੀਲੀ ਜਿਹੀ ਤਾਂ ਹੁੰਦੀ ਨਹੀਂ, ਰਹਿੰਦੀ ਤਾਂ ਗਰੀਨ ਹੀ ਆ, ਕਿਉਂਕਿ ਇਹਦੇ ਵਿੱਚ ਹਰੀਆਂ ਚੀਜ਼ਾਂ ਜ਼ਿਆਦਾ ਪੈ ਜਾਂਦੀਆਂ ਨਾ, ਇਸ ਕਰਕੇ ਇਹ ਹਰੀ ਹੀ ਰਹਿੰਦੀ ਆ। ਪਰ ਖਾਣ ਦੇ ਵਿੱਚ ਬਹੁਤ ਟੇਸਟੀ ਬਣਦੀ ਆ। ਪਹਿਲਾਂ ਮੈਂ ਤਾਂ ਸ਼ਲਗਮਾਂ ਦੀ ਸਬਜ਼ੀ ਕਦੇ ਖਾਂਦੀ ਹੋਈ ਨਹੀਂ ਸੀ। ਜਦੋਂ ਮੈਂ ਇਸ ਤਰੀਕੇ ਨਾਲ ਬਣਾਈ ਤਾਂ ਮੈਨੂੰ ਬੜੀ ਟੇਸਟੀ ਲੱਗੀ, ਤਾਂ ਮੈਂ ਉਸ ਟਾਈਮ ਤੋਂ ਹੀ ਖਾਣ ਲੱਗੀ ਹਾਂ। ਪਹਿਲਾਂ ਕਦੇ ਆਲੂ ਪਾ ਕੇ ਬਣਾਉਣੀ, ਕਿਤੇ ਕੁਛ ਪਾਉਣਾ ਵਿੱਚ, ਕਿਤੇ ਕੁਛ ਵੀ ਸਵਾਦ ਬਣੇ, ਪਰ ਸ਼ਲਗਮਾਂ ਦੀ ਸਬਜ਼ੀ ਨਹੀਂ ਸਵਾਦ ਬਣਦੀ ਸੀ। ਇਸ ਕਰਕੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਮੈਂ ਸੋਚਿਆ ਵੀ ਸ਼ੇਅਰ ਕਰਦੀ ਹਾਂ ਇਹ ਚੀਜ਼। ਬਣਾਓ ਅਤੇ ਫਿਰ ਵੱਧ ਤੋਂ ਵੱਧ ਹੋਰ ਲੋਕਾਂ ਨੂੰ ਵੀ ਦੱਸੋ, ਸ਼ੇਅਰ ਕਰੋ ਆਪਦੇ ਦੋਸਤਾਂ ਨੂੰ, ਉਹ ਵੀ ਇਸ ਤਰੀਕੇ ਨਾਲ ਬਣਾਉਣ। ਫਿਰ ਖਾਇਓ, ਬਣਾਇਓ, ਕਮੈਂਟ ਕਰਿਓ ਕਿਸ ਤਰ੍ਹਾਂ ਦੀ ਬਣੀ ਸਬਜ਼ੀ। ਪਰ ਇਸ ਤਰੀਕੇ ਦੇ ਨਾਲ ਨਾ ਟੇਸਟ ਦਾ ਬਹੁਤ ਫਰਕ ਪੈਂਦਾ ਗਾ। ਜਿਹੜਾ ਕੜ੍ਹੀ ਪੱਤਾ ਅਤੇ ਹਿੰਗ, ਉਹ ਖਾਸ ਆ, ਕਹਿ ਲਓ ਖਾਸ ਇਸ ਦੇ ਵਿੱਚ ਪੈਂਦੇ ਆ, ਜੋ ਕਿ ਇਹਨੂੰ ਟੇਸਟੀ ਬਣਾਉਂਦੇ ਆ। ਖਾਸ ਕਰਕੇ ਨਮਕੀਨ ਚੀਜ਼ਾਂ ਦੇ ਵਿੱਚ ਸਾਰੀਆਂ ਦੇ ਵਿੱਚ ਹੀ ਇਹ ਹਿੰਗ ਤਾਂ ਪੈਂਦੀ ਆ ਅਤੇ ਕੜ੍ਹੀ ਪੱਤਾ। ਇਸ ਨੂੰ ਆਪਾਂ ਭੁਜੀਆ ਵਗੈਰਾ ਬਣਾਉਂਦੇ ਹਾਂ, ਉਸ ਦੇ ਵਿੱਚ ਵੀ ਪਾਉਂਦੇ ਹਾਂ ਤਾਂ ਕਿ ਟੇਸਟੀ ਬਣ ਸਕੇ। ਤਾਂ ਤੁਸੀਂ ਵੀ ਜ਼ਰੂਰ ਬਣਾਇਓ ਸਬਜ਼ੀ ਇਸ ਤਰੀਕੇ ਨਾਲ, ਤਾਂ ਫਿਰ ਬਣਾ ਕੇ ਖਾ ਕੇ ਮੈਨੂੰ ਦੱਸਿਓ। ਅਤੇ ਹੋਰ ਜਿਹੜੇ ਵਿੱਚ ਚੀਜ਼ਾਂ ਪਈਆਂ ਸੀ, ਬਾਥੂ ਵਗੈਰਾ, ਉਸਨੂੰ ਤੁਸੀਂ ਕੀ ਬੋਲਦੇ ਹੋ, ਉਹ ਵੀ ਕਮੈਂਟ ਕਰਕੇ ਦੱਸਿਓ। ਅਸੀਂ ਤਾਂ ਆਮ ਤਾਂ ਬਾਥੂ ਹੀ ਬੋਲਿਆ ਜਾਂਦਾ, ਕਈ ਜਗ੍ਹਾ ਹੋਰ ਚੀਜ਼ ਵੀ ਬੋਲਿਆ ਜਾਂਦਾ। ਅਲੱਗ-ਅਲੱਗ ਏਰੀਏ ਦਾ ਭਾਸ਼ਾ ਹੁੰਦੀ ਹੈ ਆਪਣੀ ਆਪਣੀ। ਹਾਂਜੀ, ਇਹ ਨਾ ਪਾਣੀ ਸ਼ਲਗਮ ਕਾਫੀ ਛੱਡਦੇ ਆ, ਤਾਂ ਇਸ ਕਰਕੇ ਇਹਨੂੰ ਫੁੱਲ 'ਤੇ ਹੀ ਬਣਾਉਣਾ ਪੈਂਦਾ, ਫੁੱਲ ਗੈਸ ਕਰਕੇ। ਜੇ ਆਪ ਚੁੱਲ੍ਹੇ 'ਤੇ ਬਣਾਉਂਦੇ ਆ ਤਾਂ ਉਸ ਤੋਂ ਵੀ ਵਧੀਆ ਚੀਜ਼ ਆ, ਕਿਉਂਕਿ ਸ਼ਲਗਮ ਤਾਜ਼ੇ ਆ, ਮੇਥੇ ਵਗੈਰਾ ਸਾਰਾ ਕੁਛ ਤਾਜ਼ਾ ਨਾ, ਇਸ ਕਰਕੇ ਪਾਣੀ ਤਾਂ ਛੱਡਦੇ ਹੀ ਆ। ਇਸ ਤਰ੍ਹਾਂ ਇਹ ਸਬਜ਼ੀ ਆਪਣੀ ਤਿਆਰ ਆ ਬਣ ਕੇ। ਇਸ ਨੂੰ ਤੁਸੀਂ ਖਾਓ ਅਤੇ ਨਾਲ ਸਾਰਿਆਂ ਨੂੰ ਖਵਾਓ। ਵਿੱਚ ਕਾਫੀ ਸਾਰਾ ਦੇਸੀ ਘਿਓ ਪਾ ਕੇ, ਮੱਖਣੀ ਪਾ ਕੇ ਖਾਓ ਅਤੇ ਦੂਸਰਿਆਂ ਨੂੰ ਵੀ, ਕਿਉਂਕਿ ਸਰਦੀ ਦੀਆਂ ਸਾਰੀਆਂ ਸਬਜ਼ੀਆਂ ਵਿੱਚ ਹੀ ਘਿਓ, ਮੱਖਣੀ ਜੋ ਵੀ ਤੁਸੀਂ ਖਾਂਦੇ ਆ ਕਾਫੀ ਪੈਂਦਾ। ਤਾਂ ਵੀਡੀਓ ਵੇਖਣ ਲਈ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਬਣਾਉਣ ਦੀ ਵਿਧੀ ਮੇਰੀ ਸਬਜ਼ੀ ਦੀ, ਸ਼ਲਗਮਾਂ ਦੀ ਵਿਧੀ। ਧੰਨਵਾਦ।